ਹਰਦੀਪ, ਕਿੱਦਾਂ ਮਾਂਜ ਲਏ ਭਾਂਡੇ?
ਹਾਂਜੀ ਮੰਮੀ, ਮਾਂਜ ਲਏ।
ਚੱਲ ਗੱਲ ਸੁਣ ਫੇਰ ਮੇਰੀ। ਤੇ ਸੱਸ ਤੇਰੀ ਕਹਿੰਦੀ ਵੀ ਤੂੰ ਫਿਕਰ ਕਰਦੀ ਆ, ਏਦਾਂ ਜੇ ਤੂੰ ਕਰੂੰਗੀ ਤੇ ਫਿਰ ਕਿੱਦਾਂ ਸਰੂਗਾ?
ਫਿਕਰ ਤੇ ਤੁਹਾਨੂੰ ਫਿਰ ਮੰਮੀ ਪਤਾ ਹੀ ਆ, ਕਿੰਨੇ ਸਾਲ ਹੋ ਗਏ ਫਿਕਰ ਨਾ ਕਰਾਂ ਤੇ ਹੁਣ ਹੋਰ ਕਰਾਂ ਵੀ ਕੀ?
ਕੋਈ ਨੀ, ਮਹਾਰਾਜ ਸੁਣੂਗਾ ਹੀ ਆਪੇ ਹੀ। ਤੂੰ ਏਦਾਂ ਨਾ ਟੈਨਸ਼ਨ ਨਾ ਲਿਆ ਕਰ ਤੇ ਆਪੇ ਹੀ ਸਹੀ ਕਰ ਦੂ ਰੱਬ। ਆਪੇ ਦਾ ਤੇ ਫਿਰ ਕਿੱਦਾਂ ਸਰੂਗਾ ਹਨਾ? ਉਹ ਵੀ ਔਖੇ ਹੁੰਦੇ ਫਿਰ, ਉਹਨਾਂ ਨੂੰ ਵੀ ਟੈਨਸ਼ਨ ਹੁੰਦੀ ਆ ਮਾਪੇ ਤੇਰੇ ਨੂੰ, ਤੇ ਤੂੰ ਏਦਾਂ ਨਾ ਕਰਿਆ ਕਰ।
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਆ, ਮੈਂ ਮੰਨਦੀ ਆ, ਪਰ ਕਿੰਨੇ ਸਾਲ ਹੋ ਗਏ ਆ, ਫਿਕਰ ਤੇ ਹੁੰਦਾ ਹੀ ਆਇਆ ਹੁਣ।
ਦਊਗਾ ਹੀ ਪਰਮਾਤਮਾ, ਆਪੇ ਹੀ ਭਰੂਗਾ ਝੋਲੀ ਤੇਰੀ, ਤੇ ਜੇ ਏਦਾਂ ਕਰਦੀ ਰਹੀ ਤੇ ਫਿਰ ਕਿੱਦਾਂ ਸਰੂਗਾ ਤੇਰਾ?
ਪਤਾ ਕੀ ਆ, ਮੈਨੂੰ ਪਤਾ ਮੇਰੇ ਕੋਲ ਕੋਈ ਜੀ ਗੱਲ ਨਹੀਂ ਕਰਦਾ, ਭਾਵੇਂ ਨਹੀਂ ਮੰਮੀ ਡੈਡੀ ਹੋਣੀ ਮੈਨੂੰ ਕਹਿੰਦੇ, ਪਰ ਆਂਢ ਗੁਆਂਢ ਹੁਣ ਗੱਲਾਂ ਕਰਨ ਲੱਗ ਪਿਆ ਵਾ। ਜਦੋਂ ਤੁਹਾਨੂੰ ਪਤਾ ਆਂਢ ਗੁਆਂਢ ਗੱਲਾਂ ਹੋਣ ਲੱਗ ਪੈਣ ਆ, ਫਿਰ ਬੜਾ ਕੁਝ ਸੋਚਣਾ ਪੈਂਦਾ।
ਜਦੋਂ ਉਹ ਨੀ ਤੈਨੂੰ ਕਹਿੰਦੇ ਤੇ ਫਿਰ ਤੈਨੂੰ ਆਂਢ ਗੁਆਂਢ ਦਾ ਕੀ ਆ, ਤੂੰ ਆਪਣਾ ਦੇਖ ਨਾ, ਆਪਣਾ ਧਿਆਨ ਰੱਖਿਆ ਕਰ, ਆਪੇ ਦਊਗਾ ਹੀ ਰੱਬ ਪਰਮਾਤਮਾ, ਸਭ ਨੂੰ ਦਿੰਦਾ, ਤੈਨੂੰ ਵੀ ਦਊਗਾ ਹੀ, ਤੇਰੀ ਵੀ ਝੋਲੀ ਭਰੂਗਾ। ਤੂੰ ਏਦਾਂ ਨਾ ਕਰਿਆ ਕਰ।
ਉਹ ਤੇ ਗੱਲ ਤੁਹਾਡੀ ਠੀਕ ਆ ਮੰਮੀ, ਮੈਂ ਮੰਨਦੀ ਆ, ਪਰ ਸੱਚ ਪੁੱਛੋ ਆ, ਮੈਂ ਬੜੀ ਦੁਖੀ ਆ।
ਤੂੰ ਦੁਖੀ ਆ ਤਾਂ ਅਸੀਂ ਨੀ ਦੁਖੀ ਹੁੰਦੇ? ਏਦਾਂ ਨਾ ਕਰ, ਅਸੀਂ ਵੀ ਉਨੇ ਹੀ ਪਰੇਸ਼ਾਨ ਹੁੰਦੇ ਆ। ਜੇ ਤੂੰ ਏਦਾਂ ਰਹੂੰਗੀ ਤੇ ਅਸੀਂ ਕਿੱਦਾਂ ਕਰਾਂਗੇ ਫਿਰ?
ਮੰਮੀ, ਮੈਂ ਸਾਰਿਆਂ ਦੇ ਸਾਹਮਣੇ ਹੱਸਦੀ ਆ, ਪਰ ਅੰਦਰੋਂ ਮੇਰਾ ਮਨ ਇੰਨਾ ਦੁਖੀ ਰਹਿੰਦਾ ਵਾ। ਕੀ ਕਰਾਂ ਮੈਂ? ਰੱਬ ਦੇ ਪਤਾ ਨਹੀਂ ਕਿਹੜੇ ਮਾਂਹ ਮਾਰੇ ਸੀ, ਕਿਤੇ ਰੱਬ ਕਿੱਥੇ ਬਹਿ ਗਿਆ, ਸਾਡੀ ਸੁਣਦਾ ਨਹੀਂ।
ਕੋਈ ਨੀ, ਰੱਬ ਆਪੇ ਦਊਗਾ, ਏਦਾਂ ਨਾ ਕਰ, ਨਾ ਕਰ ਏਦਾਂ। ਏਦਾਂ ਨਾ ਕਰ।
ਚੱਲ ਠੀਕ ਆ, ਆਜੋ ਤੁਸੀਂ, ਮੰਮੀ ਨੇ ਫੇਰ ਕਹਿਣਾ ਰੋਣ ਕਿਉਂ ਡਈ ਆ, ਆਜੋ ਅੰਦਰ ਚੱਲੀਏ।
ਕੋਈ ਨੀ, ਆਪੇ ਰੱਬ ਦਊਗਾ ਹੀ। ਹਰਦੀਪ, ਆਹ ਸੂਟ ਬੜਾ ਸੋਹਣਾ, ਕਿੱਥੋਂ ਸਮਾਇਆ ਆ?
ਇਹ ਤੇ ਮੰਮੀ ਨੇ ਲਿਆਂਦੇ ਸੀ ਦੋ ਸੂਟ ਮੇਰੇ। ਮੈਂ ਇੱਥੇ ਲਾਗੇ।
ਬੜਾ ਸੋਹਣਾ, ਬੜਾ ਸੋਹਣਾ ਲੱਗਦਾ ਹੈ ਸੋਹਣਾ।
ਸੋਹਣਾ ਲੱਗਾ?
ਹੂੰ।
ਅੱਛਾ ਮੰਮੀ, ਇੱਕ ਹੋਰ ਹੈਗਾ, ਉਹ ਵੀ ਵਿਖਾਵਾਂ?
ਹੋਰ ਲਿਆਂਦੇ ਆ? ਅੱਛਾ।
ਮੰਮੀ ਲਿਆਏ ਸੀ, ਸ਼ਹਿਰ ਗਏ ਸੀ ਤੇ ਦੋ ਲਿਆਏ ਸੀ। ਫਿਰ ਮੈਂ ਸਵਾ ਲਏ, ਮੈਂ ਕਿਹਾ ਚੱਲ ਗਰਮੀਆਂ ਵਾਲੇ ਪੈ ਪੂ ਜਾਂਦੇ ਏਦਾਂ ਹੀ।
ਅੱਛਾ ਅੱਛਾ। ਚਲੋ ਠੀਕ ਆ ਫਿਰ।
ਮੈਂ ਲਿਆ ਕੇ ਵਿਖਾਉਂਦੀ ਤੁਹਾਨੂੰ। ਮੰਮੀ, ਆਹ ਵੇਖੋ, ਆਹ ਸੋਹਣਾ।
ਹਾਂ, ਬੜਾ ਸੋਹਣਾ ਹੈ, ਬੜਾ ਸੋਹਣਾ ਕਲਰ ਹੈ ਇਹਦਾ।
ਆਹ ਵੇਖੋ ਦੁਪੱਟਾ ਕਿੱਡਾ ਸੋਹਣਾ ਬਣਿਆ।
ਹੂੰ, ਸੋਹਣਾ ਬਣਿਆ, ਸੋਹਣਾ ਆ।
ਮੰਮੀ ਤੇ ਡੈਡੀ ਗਏ ਸੀ ਇੱਕ ਦਿਨ ਬਟਾਲੇ, ਤੇ ਤੁਹਾਨੂੰ ਪਤਾ ਮੰਮੀ ਦੇ ਸੁਭਾਅ ਦਾ, ਜਦੋਂ ਕਿਤੇ ਜਾਂਦੇ ਆ ਤੇ ਇਹਨਾਂ ਨੇ ਮੇਰੇ ਲਈ ਕੋਈ ਨਾ ਕੋਈ ਚੀਜ਼ ਜ਼ਰੂਰ ਲਿਆਉਣੀ ਆ।
ਅੱਛਾ ਅੱਛਾ। ਹਾਂ, ਠੀਕ ਠੀਕ।
ਆਪ ਇਹ ਸਗੋਂ ਭਾਵੇਂ ਨਾ ਲਿਆਉਣ, ਮੰਮੀ ਡੈਡੀ ਨੇ ਕਦੀ ਏਦਾਂ ਨਹੀਂ ਕੀਤਾ ਵੀ ਮੇਰੇ ਲਈ ਚੀਜ਼ ਨਾ ਲਿਆਉਣ, ਉਹਨਾਂ ਲਿਆਉਣੀ ਲਿਆਉਣੀ, ਭਾਵੇਂ ਚੱਪਲ ਹੀ ਲਿਆ ਕੇ ਦੇਣ।
ਅੱਛਾ ਅੱਛਾ। ਚਲੋ ਠੀਕ ਆ, ਚੰਗਾ ਕਿ ਵਧੀਆ ਕਿ।
ਇੱਕ ਆਹ ਲਿਆਂਦਾ ਸੀ।
ਤੁਸੀਂ ਨਾ ਮੇਰਾ ਫਿਕਰ ਕਰਿਆ ਕਰੋ, ਐਵੇਂ ਮੇਰਾ ਫਿਕਰ ਕਰ ਕਰਕੇ ਲਿੱਸੇ ਹੁੰਦੇ ਜਾਂਦੇ ਜੇ। ਮੈਂ ਠੀਕ ਆ, ਕੋਈ ਨਹੀਂ ਆ।
ਫਿਕਰ ਤਾਂ ਹੋ ਹੀ ਜਾਂਦਾ ਆ, ਫਿਰ ਵੀ ਪੈ ਹੀ ਜਾਂਦਾ ਫਰਕ।
ਮੰਮੀ, ਭਾਬੀ ਤੇ ਨਹੀਂ ਕੋਈ ਗੱਲ ਕਰਦੀ?
ਨਹੀਂ, ਕੋਈ ਗੱਲ ਨਹੀਂ ਕਰਦੀ। ਓਦਾਂ ਤੈਨੂੰ ਪਤਾ ਹੀ ਆ ਸੁਭਾਅ ਦਾ ਤਾਂ ਉਹਦਾ ਪਤਾ ਹੀ ਆ ਤੈਨੂੰ ਹਨਾ।
ਆਹੋ, ਕਾਹਲੇ ਝੱਟ ਪੈ ਜਾਂਦੇ ਆ।
ਹਾਂ। ਚਲੋ ਏਦਾਂ ਚੱਲ।
ਤੁਹਾਡੀ ਕਰਾ ਦਿੰਦੇ ਆ?
ਹਾਂ।
ਵੀਰ ਜੀ ਨਾਲ ਗੱਲ ਕਰਾ ਦਿੰਦੇ ਛੇਤੀ ਛੇਤੀ?
ਹਾਂ, ਨਹੀਂ ਕਰਾ ਦਿੰਦੇ ਆ।
ਆਪੇ ਕਰਾ ਦਿੰਦੇ ਕਿ ਤੁਸੀਂ ਕਹਿੰਦੇ ਹੁੰਦੇ ਗੱਲ ਕਰਾਉਣ ਨੂੰ?
ਨਹੀਂ ਨਹੀਂ, ਆਪੇ ਕਰਾ ਦਿੰਦੇ ਹੁੰਦੇ ਓਦਾਂ ਤਾਂ।
ਮੰਮੀ, ਤੁਸੀਂ ਚੁੱਪ ਕਰਕੇ ਇੱਕ ਨਿੱਕਾ ਜਿਹਾ ਫੋਨ ਰੱਖੋ।
ਹਮ। ਕੋਈ ਨੀ, ਰੱਖਦੀ ਆ, ਹੁਣ ਲੈਣੀ ਆ। ਲੈਣੀ ਆ ਇੱਕ।
ਪਤਾ ਕੀ ਆ, ਫਿਰ ਮੈਂ ਵੀ ਜਦੋਂ ਫੋਨ ਲਾਉਣਾ ਹੁੰਦਾ ਤੁਹਾਡੇ ਕੋਲ ਹੋਵੇ ਮੈਂ ਲਾਵਾਂ ਤੇ ਸਿੱਧੀ ਗੱਲ ਹੋ ਜੇ। ਏਦਾਂ ਪਹਿਲਾਂ ਭਾਬੀ ਨੂੰ ਕਹਿਣਾ ਪੈਂਦਾ, ਮੰਮੀ ਨਾਲ ਕਦੀ ਕਦੀ ਗੱਲ ਕਰਾ ਦਿੰਦੇ, ਕਦੀ ਕਹਿ ਦਿੰਦੇ ਮੰਮੀ ਬਾਹਰ ਆ, ਮੰਮੀ ਇੱਧਰ ਆ, ਮੰਮੀ ਉੱਧਰ ਆ, ਫਿਰ ਮੈਨੂੰ ਹੁੰਦਾ।
ਨਹੀਂ, ਕੋਈ ਨੀ, ਲੈਣੀ ਆ ਇੱਕ ਛੋਟਾ ਜਿਹਾ ਲੈਣੀ ਆ, ਫਿਰ ਉਹਦੇ ਨਾਲ ਉਹਦੇ ਤੇ ਫਿਰ ਕਰ ਲਿਆ ਕਰੀ। ਇਹ ਚੱਲ ਬੰਦਾ ਦੁੱਖ ਸੁੱਖ ਫੋਲ ਲੈਂਦਾ ਆਪਣਾ।
ਆਹੋ, ਓਦਾਂ ਫਿਰ ਮੇਰਾ ਭਾਬੀ ਦੇ ਫੋਨ ਤੇ ਫੋਨ ਲਾਉਣਾ, ਪਤਾ ਅੱਜ ਕੱਲ ਰਿਕਾਰਡਿੰਗਾਂ ਦਾ ਬੜਾ ਰਿਵਾਜ ਆ, ਝੱਟ ਤੇ ਰਿਕਾਰਡਿੰਗਾਂ ਵਾਲੀ ਤੇ ਕਿਸੇ ਵੇਲੇ ਕੋਈ ਮੂੰਹੋਂ ਗੱਲ ਨਿਕਲ ਹੀ ਜਾਂਦੀ ਆ।
ਹਮ। ਹਾਂ ਹਾਂ, ਉਹੀ ਉਹੀ ਹਾਂ।
ਅਜੇ ਤੇ ਚੱਲ ਅਸੀਂ ਕਰਦੇ ਹੀ ਨਹੀਂ ਕੋਈ ਉਹਨਾਂ ਨੂੰ ਮਾੜੀ ਚੰਗੀ।
ਭਾਈ ਫਿਰ 2-4 ਦਿਨ ਰਹੀ ਫਿਰ, ਠੀਕ ਹੈ।
ਹਾਂ, ਕੋਈ ਨੀ ਮੰਮੀ, ਮੈਂ ਕਹੂੰਗੀ ਇਹਨਾਂ ਨੂੰ ਕਿ ਮੈਨੂੰ ਛੱਡ ਆਉਣ, ਤੇ ਜੇ ਮੰਨ ਗਏ ਆ ਫਿਰ ਰਹਿ ਕੇ ਜਾਊਂਗੀ ਦੋ।
ਹਾਂ, ਚੱਲ ਲੈ ਆਈ ਨਾਲ ਹੀ ਤੇ ਰਹਿ ਲਿਓ ਤੁਸੀਂ ਦੋਨੇ ਜਾਣੇ। ਤੇ
ਇਹਨਾਂ ਨੇ ਕਿੱਥੇ ਰਹਿਣਾ, ਤੁਹਾਨੂੰ ਪਤਾ ਤਾਂ ਹੈਗਾ ਇਹਨਾਂ ਦੇ ਸੁਭਾਅ ਦਾ, ਇਹਨਾਂ ਨੇ ਕਹਿਣਾ ਚੱਲੀਏ ਚੱਲੀਏ। ਮੈਂ ਆਪ ਹੀ ਆਊਂਗੀ, ਮੈਂ ਰਹਿ ਕੇ ਆਊਂਗੀ।
ਚੱਲ ਰਹਿ ਹੀ ਨਾਲੇ ਤੇ ਫਿਰ ਨਾਲੇ ਜੀ ਨਾਲੇ ਹੋ ਜਾਂਦਾ ਵਾ।
ਕਰੂੰਗੀ ਮੰਮੀ ਨਾਲ ਗੱਲ, ਕੋਈ ਨੀ, ਉਹਨਾਂ ਕਹਿਣਾ ਹਜੇ ਤੇ ਹੁਣ ਮਾਂ ਮਿਲ ਕੇ ਗਈ ਆ, ਹਜੇ 2 ਕੁ ਦਿਨ ਰੁਕ ਕੇ ਕਰੂੰਗੀ ਗੱਲ।
ਕੋਈ ਨੀ, ਆ ਜਾਈਂ।
ਚੱਲ ਮੰਮੀ, ਮੈਂ ਵੇਹਨੀ ਆ ਭਲਾ ਚਾਹ ਬਣਾ।
ਚੱਲ ਦੇਖ ਵੇ।
ਮੰਮੀ, ਕੀ ਕਰਨ ਡਏ ਜੇ?
ਮੈਂ ਚਾਹ ਬਣਾਉਣ ਡਈ ਹਾਂ ਦੀਪ।
ਲੈ, ਮੈਂ ਚਾਹ ਹੀ ਬਣਾਉਣ ਆਈ ਆ, ਤੁਸੀਂ ਬਣਾ ਵੀ ਲਈ।
ਤੇ ਫਿਰ ਕੀ, ਮੈਂ ਕਿਹੜੀ ਲਿੱਸੀ ਹੋ ਚੱਲੀ ਆ ਚਾਹ ਬਣਾਤੀ ਤੇ।
ਨਹੀਂ, ਉਂਝ ਹੀ ਮੈਂ ਕਿਹਾ ਚੱਲ ਮੰਮੀ ਕਹਿਣ ਡਏ ਸੀ ਜਾਣਾ ਤੇ ਮੈਂ ਚੱਲ ਚਾਹ ਪਿਆ ਦਈਏ।
ਚੱਲ ਲੈ ਜਾ ਹੁਣ। ਚੱਲ ਜਾਣਾ ਹੁਣ, ਮੰਮੀ ਰਹਿਣਾ ਨੀ ਅੱਜ?
ਨਹੀਂ, ਮੁਸ਼ਕਲ ਹੀ ਆ, ਮੰਮੀ ਤੇ ਤਿਆਰ ਹੋਏ ਆ ਤੇ।
ਚੱਲ ਕੋਈ ਗੱਲ ਨੀ, ਇੰਨੇ ਬੜਾ ਟਾਈਮ ਚੱਲ ਚਲੀ ਜਾ।
ਹੂੰ। ਆ ਜਾਓ ਮੰਮੀ ਤੁਸੀਂ ਵੀ।
ਆਉਂਗੀ।
ਮੰਮੀ, ਇੱਥੇ ਆ ਜਾਓ, ਚਾਹ ਪੀਏ। ਆ ਜਾਓ ਮੰਮੀ।
ਮਹਿੰਦਰ ਕਿੱਥੇ ਆ? ਵੀ ਚਾਹ ਪੀ ਲੈਂਦਾ।
ਆ ਵੇ ਇੱਥੇ ਬਾਹਰ ਗਏ, ਆ ਜਾਣਾ ਉਹਨਾਂ ਹੁਣੇ।
ਪੀ ਲਓ ਭੈਣ ਜੀ ਚਾਹ। ਰਹਿ ਪੈਂਦੀ ਆ ਤੁਸੀਂ ਅੱਜ, ਵਾਹਵਾ ਰੌਣਕ ਜਿਹੀ ਲੱਗੀ ਸੀ।
ਨਾ ਚਲੀਏ ਫਿਰ, ਉਡੀਕਣ ਡਏ ਆ, ਫੋਨ ਆਉਣ ਡਿਆ ਭਰਜਾਈ ਦੇ ਵੀ।
ਆਹੋ, ਜਾਂ ਕੱਲੀ ਆ ਨਾ ਘਰ।
ਨਾਲ ਕੱਲ ਦੇ ਕੱਲ ਦੇ ਆਏ ਆ ਨਾ, ਹੁਣ ਰਹਿ ਲਿਆ ਰਾਤ ਕੁ।
ਹੂੰ ਹੂੰ, ਫਿਰ ਕੀ ਰਹਿ ਲਿਆ ਤੇ ਕੋਈ ਨੀ, ਫੇਰ ਆਇਓ ਕਿਸੇ ਦਿਨ, ਮਾਰਿਓ ਗੇੜਾ।
ਹਾਂ, ਨਹੀਂ, ਕੋਈ ਨੀ, ਫੇਰ ਆ ਜਾਂਗੇ।
ਤੁਸੀਂ ਨਾ ਹੋ ਤੇ ਇਹਨਾਂ ਨੂੰ ਘੱਲ ਦਾਂਗੇ, ਫਿਰ ਇਹ ਮਿਲ ਕੇ ਲਾਉਣਗੇ।
ਹਾਂਜੀ, ਇਹਨਾਂ ਨੂੰ ਘੱਲ ਦਿਓ ਹੁਣ, ਇੱਕ ਦੋ ਦਿਨ ਰਹਿ ਆਉਣਗੇ।
ਚੱਲ ਕੋਈ ਨੀ, ਘੱਲ ਦਾਂਗੇ, ਫਿਰ ਕੀ ਆ ਚੱਲ।
ਮੰਮੀ ਦੇ ਅੱਗੇ ਤੁਹਾਡੇ ਤੋਂ ਪਹਿਲਾਂ ਹੀ ਕਹਿ ਕੇ ਹਟੇ ਆ, ਆਂਦੇ 2-3 ਦਿਨ ਰਹਿ ਕੇ ਆਈ। ਮੈਂ ਕਿਹਾ ਆਹੋ, ਫਿਰ ਮੈਂ ਇਹਨਾਂ ਨੂੰ ਕਹੂੰਗੀ ਆ ਛੱਡ ਆਉਣਗੇ ਤੇ ਫਿਰ ਮੈਂ ਫੋਨ ਕਰ ਦੂੰਗੀ, ਲੈ ਆਇਓ।
ਚੱਲ ਕੋਈ ਨੀ, ਚੱਲ ਜੀ। ਨਹੀਂ ਕੋਈ ਨੀ, 2-4 ਦਿਨ ਠਹਿਰ ਜਾ, ਫਿਰ ਚੱਲ ਜੀ।
ਆਹੋ, ਕੋਈ ਨੀ, ਅਜੇ ਤੇ ਨਹੀਂ।
ਨਹੀਂ ਕੋਈ ਗੱਲ ਨੀ, ਰਹਿ ਆਈ।
ਨਾਲੇ ਉਦਣ ਜਾਊਂਗੀ ਜਿੱਦਣ ਮੰਮੀ।
ਨਾਲੇ ਜਿਹੜਾ ਮਨ ਜਿਹੜਾ ਉਹ ਫਿਰ ਹੋ ਜਾਂਦਾ।
ਹਾਂ, ਨਹੀਂ ਕੋਈ ਨੀ, ਫਿਰ ਤੁਰ ਆਊਗੀ।
ਜਿੱਦਣ ਛੁੱਟੀ ਹੋਊਗੀ ਆ ਬੱਚਿਆਂ ਨੂੰ ਉਦਣ ਆਊਂਗੀ, ਫਿਰ ਵਾਹਵਾ ਰੌਣਕ ਜੀ ਹੁੰਦੀ ਘਰੇ।
ਹਾਂ।
ਚੱਲ ਫਿਰ ਤੁਰ ਆਊਗੀ 4 ਦਿਨ। ਨਹੀਂ, ਇੱਥੇ ਤੇ ਸਾਰੀ ਜਾਂਦਾ ਵਾ।
ਹਾਂਜੀ ਹਾਂਜੀ।
ਇਹ ਕਿ ਮੁੜ ਕੇ ਜਦੋਂ ਚੱਲ ਜਾਂਦੀ ਆ, ਸਾਡਾ ਵੀ ਨੀ ਜੀਅ ਲੱਗਦਾ ਮਗਰੋਂ।
ਹਾਂਜੀ।
ਇਹਦੇ ਨਾਲ ਵਾਹਵਾ ਆਰੇ ਲੱਗੇ ਰਹੀਦਾ ਵਾ।
ਹਾਂਜੀ, ਇਹ ਤੇ ਹੈ। ਇਕੱਲਿਆਂ ਦਾ ਵੀ ਟਾਈਮ ਪਾਸ ਨਹੀਂ ਹੁੰਦਾ।
ਫੜੋ ਮੰਮੀ।
ਨਹੀਂ ਹੁੰਦਾ ਕਿ।
ਚਾਹ ਫੜੋ। ਚਲੋ ਮੰਮੀ, ਤੁਸੀਂ ਕਰ ਲਓ ਐਕਟਿਵਾ ਇੱਧਰ ਨੂੰ ਤੇ ਉਹ ਉੱਧਰ ਖੇਡਣ ਡਈ ਸ਼ਹਿਨਾਜ਼, ਮੈਂ ਆਵਾਜ਼ ਮਾਰਦਾ ਉਹਨੂੰ। ਹਾਂ, ਮੈਂ ਗੇਟ ਖੋਲਦੀ ਆ, ਕੱਢੋ ਐਕਟਿਵਾ।
ਆ ਗਈ ਸ਼ਨਾਜ?
ਹਾਂ, ਆ ਗਈ, ਉਹਦਾ ਬੜਾ ਜੀ ਲੱਗਾ ਸੀ ਉਧਰ ਨਿਆਣਿਆਂ ਨਾਲ।
ਫਿਰ ਇੱਕੋ ਜਿਹੜੇ ਜਿਹੜੇ ਨਿਆਣੇ ਹੋਣ ਤੇ ਫਿਰ ਏਦਾਂ ਹੀ ਲੱਗ ਜਾਂਦਾ ਜੀ।
ਹਾਂ, ਉਹਦਾ ਤਾਂ ਜੀ ਨੀ ਕਰਨ ਡਿਆ ਜਾਣ ਨੂੰ। ਮੈਂ ਕਿਹਾ ਪੁੱਤ ਚੱਲ ਜਾ, ਮੰਮਾ ਫੋਨ ਕਰਨ ਡਿਆ, ਫੇਰ ਗੁੱਸੇ ਹੋਣਗੇ, ਗਾਂਹ ਭੇਜਣਗੇ ਨਾ।
ਹਾਂ। ਆਹ ਇਹ ਤੇ ਹੈ ਹੀ ਆ, ਨਾਲੇ ਸਵੇਰੇ ਸਕੂਲ ਜਾਊਗੀ।
ਹੂੰ।
ਹਰਦੀਪ, ਤੇਰੀ ਮੰਮੀ ਚਲ ਗਈ ਆ ਤੇ ਐ ਰੌਣਕ ਜੀ ਵਾਵਾ ਲੱਗੀ ਸੀ ਤੇ ਹੁਣ ਖਾਲੀ ਖਾਲੀ ਘਰ ਹੋ ਗਿਆ ਵਾ।
ਮੈਂ ਤੇ ਮੰਮੀ ਨੂੰ ਕਿਹਾ ਸੀ ਕਿ ਮੰਮੀ ਰਹੋ ਅੱਜ ਦਾ ਦਿਨ, ਮੰਮੀ ਕਹਿੰਦੇ ਨਹੀਂ, ਭਾਬੀ ਕੱਲੀ ਆ ਤੇਰੀ ਘਰੇ, ਨਾਲੇ ਸ਼ਹਿਨਾਜ਼ ਨੇ ਸਕੂਲ ਜਾਣਾ ਸਵੇਰੇ ਤੇ ਛੁੱਟੀਆਂ ਹੋ ਜਾਂਦੀਆਂ।
ਹਮ। ਹਮ। ਆਹੋ, ਇਹ ਤੇ ਤੇਰੀ ਗੱਲ ਠੀਕ ਆ, ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ। ਜੇ ਇੱਕ ਵੀ ਛੁੱਟੀ ਕਰਾ ਲਓ ਬੱਚੇ ਨੂੰ, ਫਿਰ ਬੱਚਾ ਵਿਗੜ ਜਾਂਦਾ ਵਾ।
ਨਾਲੇ ਭਾਬੀ ਛੁੱਟੀ ਵੈਸੇ ਵੀ ਨਹੀਂ ਕਰਾਉਂਦੇ ਉਹਨਾਂ ਨੂੰ।
ਚੱਲ ਚੰਗਾ ਓਦਾਂ ਨਹੀਂ ਕਰਾਉਂਦੀ ਛੁੱਟੀ।
ਮੇਰਾ ਤੇ ਆਪ ਬੜਾ ਜੀ ਲੱਗਾ ਸੀ ਸ਼ਹਿਨਾਜ਼ ਦਾ ਕਰਕੇ, ਮੇਰਾ ਤੇ ਆਪ ਨੀ ਹੁਣ ਜੀ ਲੱਗਣ ਡਿਆ ਤੇ ਮੈਂ ਤਾਂ ਹੀ ਰਸੋਈ 'ਚ ਵੜੀ ਹਾਂ, ਤੁਸੀਂ ਬਾਹਰ ਗਏ ਸੀ ਤੇ ਮੈਂ ਕਿਹਾ ਚੱਲ ਕਰ ਲਾਂ ਕੋਈ ਕੰਮ, ਤੇ ਤੁਸੀਂ ਹੁਣ ਫਿਰ ਆਵਾਜ਼ ਮਾਰ ਕੇ ਬਿਠਾ ਲਿਆ।
ਆਖਣ ਡਏ ਸੀ ਕੋਈ ਨੀ ਫੇਰ ਕਿਸੇ ਦਿਨ ਆ ਜਾਂਗੇ ਤੇ ਫਿਰ ਦੂਜੇ ਛੋਟੇ ਨੂੰ ਨਾਲ ਲੈ ਆਉਂਗੀ, ਆਖਣ ਡਏ ਸੀ ਤੇਰੀ ਮੰਮੀ ਵੀ ਫਿਰ ਉਹਨਾਂ ਨੂੰ ਲੈ ਆਊਂ ਨਾਲ ਮੈਂ ਤੇ ਇਹਨੂੰ ਛੱਡ ਆਊਂਗੀ।
ਆਹ, ਮੈਂ ਤੇ ਕਿਹਾ ਸੀ ਕਿ ਲੈ ਕੇ ਆਇਓ ਤੇ ਪਤਾ ਨੀ ਲਿਆਏ ਨੀ, ਕਿਉਂ ਨੀ ਲਿਆਏ।
ਤਾਂ ਨੀ ਫਿਰ ਲਿਆਈ ਹੋਣੀ ਵੀ ਫਿਰ ਭਾਬੀ ਤੇਰੀ ਕੱਲੀ ਘਰ ਕਰਕੇ ਨੀ ਫਿਰ ਨਾਲ ਲੈ ਕੇ ਆਈ ਵੀ ਚੱਲ ਲਾਗੇ ਰਹੂਗਾ।
ਸ਼ਾਇਦ। ਓਦਾਂ ਮੰਮੀ ਇੱਕ ਗੱਲ ਹੈਗੀ ਆ, ਤੁਹਾਨੂੰ ਮੰਮੀ ਨਾਲ ਗੱਲ ਨਹੀਂ ਕਰਨੀ ਚਾਹੀਦੀ।
ਹੂੰ।
ਤੁਹਾਨੂੰ ਪਤਾ ਕੀ ਆ, ਇੱਥੇ ਤੇ ਆਪਾਂ ਸਾਰੇ ਇਕੱਠੇ ਆ ਤੇ ਚੱਲ ਹੋ ਜਾਂਦਾ, ਉੱਥੇ ਫਿਰ ਮੰਮੀ ਨੇ ਘਰ ਜਾ ਕੇ ਵੇਖ ਲਿਓ ਕੱਲਿਆਂ ਨੇ ਫਿਕਰ ਕਰ ਕਰਕੇ ਉਹਨਾਂ ਆਪ ਬਿਮਾਰ ਹੋ ਜਾਣਾ।
ਪੁੱਤ ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ ਸੀ ਵੀ ਚੱਲ ਮੈਂ ਉਹਦੇ ਨਾਲ ਗੱਲ ਕਰਾਂ, ਤੈਨੂੰ ਸਮਝਾਊਗੀ ਕੁਛ।
ਲੈ, ਤੁਸੀਂ ਵੀ ਤਾਂ ਮੈਨੂੰ ਸਮਝਾਉਂਦੇ ਤੇ ਮੈਂ ਤੁਹਾਡੀ ਗੱਲ ਵੀ ਤੇ ਮੰਨਦੀ ਆ, ਉਹਨਾਂ ਦੀ ਕਿਤੇ ਸਮਝਾਉਣ ਨਾਲ ਜ਼ਿਆਦਾ ਗੱਲ ਹੋ ਜਾਣੀ ਸੀ।
ਚੱਲ ਮੇਰੀ ਗੱਲ ਹੋਰ ਵਾ, ਉਹ ਫਿਰ ਵੀ ਤੇਰੀ ਮਾਂ ਵਾ।
ਤੇ ਤੁਸੀਂ ਵੀ ਮੇਰੀ ਮਾਂ ਹੀ ਜੇ, ਤੁਸੀਂ ਏਦਾਂ ਦੀ ਗੱਲ ਕਿਉਂ ਸੋਚਦੇ ਜੇ?
ਉਹ ਨਹੀਂ ਨਹੀਂ, ਹੈ ਤਾਂ ਤੇਰੀ ਮੈਂ ਮਾਂ ਵਾ, ਪਰ ਫੇਰ ਵੀ ਉਹਦੀ ਗੱਲ ਜਿਹੜੀ ਵੱਖਰੀ ਹੈ ਨਾ, ਜਿਹੜੀ ਤੈਨੂੰ ਉਹਨਾਂ ਨੇ ਕਹਿਣੀ ਉਹ ਵੱਖਰੀ ਗੱਲ ਵਾ।
ਭਾਵੇਂ ਚੱਲ ਠੀਕ ਆ, ਪਰ ਮੇਰੇ ਵਾਸਤੇ ਤੁਸੀਂ ਵੀ ਓਨੇ ਹੀ ਜੇ।
ਹਮ।
ਮੈਂ ਤੇ ਕਦੀ ਏਦਾਂ ਦਾ ਕੋਈ ਨਹੀਂ ਸੋਚਿਆ, ਪਰ ਮੈਨੂੰ ਇਹ ਵੀ ਹੁਣ ਉਹ ਚੱਲ ਗਏ ਵੇਖਿਓ, ਇੱਥੇ ਨੀ ਉਹਨਾਂ ਕੋਈ ਗੱਲ ਕੀਤੀ, ਘਰ ਜਾ ਕੇ ਉਹਨਾਂ ਨੇ ਇੰਨੀ ਟੈਨਸ਼ਨ ਲੈਣੀ, ਇੰਨੀ ਲੈਣੀ, ਫਿਰ ਭਾਬੀ ਵੀ ਬਾਅਦ ਚ ਕਹਿ ਦਿੰਦੇ ਜਦੋਂ ਕੁੜੀ ਕੋਲੋਂ ਆਉਂਦੀ ਆ, ਆਣ ਕੇ ਟੈਨਸ਼ਨ ਲੈਂਦੀ ਆ, ਫਿਰ ਬਿਮਾਰ ਹੁੰਦੀ ਆ, ਫਿਰ ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਸਾਰਾ ਮਾਹੌਲ ਵਿਗੜ ਜਾਂਦਾ ਘਰ ਦਾ।
ਆਹੋ, ਇਹ ਤੇ ਗੱਲ ਠੀਕ ਆ, ਤੇ ਨਾਲ ਜਦੋਂ ਤੇਰੇ ਨਾਲ ਉੱਥੇ ਗੱਲ ਕਰਨ ਡਈ ਬਾਹਰ ਤੇ ਤੂੰ ਮਨ ਜਿਹਾ ਖਰਾਬ ਕਿਉਂ ਕਰਨ ਡਈ ਹਾਂ?
ਫਿਰ ਜਦੋਂ ਤੁਹਾਨੂੰ ਪਤਾ ਉਹਨਾਂ ਦੇ ਸਮਝਾਉਣ ਚ ਤੇ ਤੁਹਾਡੇ ਸਮਝਾਉਣ ਚ ਫਰਕ ਹੁੰਦਾ ਆ।
ਪੁੱਤ ਏਦਾਂ ਜਦੋਂ ਮਾਂ ਪਿਓ ਆਇਆ ਹੋਵੇ ਘਰ ਤੇ ਰੋ ਕੇ ਨੀ ਦੱਸੀਦਾ ਹੁੰਦਾ।
ਰੋਣਾ ਰੂਣਾ ਕੀ ਆ ਹੁਣ, ਚਲੋ।
ਨਹੀਂ, ਇਹ ਗੱਲ ਵੱਲ ਤੇ ਤੈਨੂੰ ਮੈਂ ਆਖਿਆ ਧਿਆਨ ਹੀ ਨਾ ਕਰਿਆ ਕਰ। ਜਦੋਂ ਮਹਾਰਾਜ ਕੋਈ ਮੰਗਦੇ ਆ, ਮਹਾਰਾਜ ਨੇ ਦੇਣਾ ਵੀ ਆ। ਵੇਖੀ ਜਦੋਂ ਤੈਨੂੰ ਮਹਾਰਾਜ ਨੇ ਦੇ ਦਿੱਤਾ ਜਾਂ ਧੀ ਨੇ ਪੁੱਛਿਆ ਤੇ ਤੂੰ ਉਸੇ ਮੂੰਹ ਨਾਲ ਆਖਿਆ ਕਰਨਾ ਕਿ ਮੰਮੀ ਤੁਸੀਂ ਮੈਨੂੰ ਆਂਦੇ ਸੀ।
ਇਹ ਤੇ ਗੱਲ ਹੈਗੀ। ਹੁਣ ਵੇਖ ਲਓ ਉਹਦੇ ਨਾਲ ਸ਼ਹਿਨਾਜ਼ ਨਾਲ ਸਾਰਿਆਂ ਦੇ ਕਿੰਨੇ ਜੀ ਲੱਗੇ ਸੀ। ਤਾਂ ਹੀ ਤੇ ਮੈਂ ਆਨੀ ਵੀ ਆਪਣੇ ਘਰੇ ਬੱਚਾ ਹੋਵੇ ਆ ਤੇ ਆਪਾਂ ਸਾਰੇ ਜਾਣੇ ਰੁੱਝੇ ਰਿਹਾ ਕਰਨਾ।
ਉਹ ਤੇ ਤੇਰੀ ਗੱਲ ਠੀਕ ਵਾ, ਉਹ ਤੇ ਮਹਾਰਾਜ ਦਵੇ ਤੇ ਫੇਰ ਵਾ, ਉਹ ਨੀ ਦੇਣਾ ਵਾ। ਇਹ ਕਿਹੜੀ ਚੀਜ਼ ਵਾ, ਆਪਾਂ ਕਿਹੜੀ ਕਿਸੇ ਕੋਲ ਖੋਹ ਕੇ ਲੈ ਲੈਣੀ ਆ। ਚਲੋ ਉਹ ਆਪਣੇ ਘਰ ਰਾਜੀ ਰਹਿਣ, ਤੇ ਤੈਨੂੰ ਜਿਹੜਾ ਦੇਣਾ ਮਹਾਰਾਜ ਨੇ ਆਪੋ ਤੇਰਾ ਤੇਰੇ ਕੋਲ ਆਪੇ ਦਊਗਾ ਮਹਾਰਾਜ ਤੈਨੂੰ।
ਹਾਂ, ਚਲੋ ਕੋਈ ਨੀ। ਚੱਲ ਮੰਮੀ ਮੈਂ ਵੇਖਾਂ ਭਲਾ ਇਹ ਕੀ ਕਰਨ ਡਏ ਆ, ਉਹਨਾਂ ਨੂੰ ਆਵਾਜ਼ ਮਾਰਾਂ ਬਾਹਰ।
ਜਾਂ ਚੱਲ ਇਹ ਵੱਢਿਆ ਵਾ ਤੇ ਇਹਨਾਂ ਨੂੰ ਮੈਂ ਹੁਣ ਆਖੂੰਗੀ ਵੀ ਇਹਨੂੰ ਚੁੱਕ ਕੇ ਤੇ ਚੱਲ ਕਿਤੇ ਅੱਗ ਉੱਗ ਲਾ ਦੋ, ਮੀਂਹ ਪੈ ਗਿਆ ਤੇ ਫੇਰ ਖਰਾਬ ਹੋ ਜਾਣਾ ਇਹ, ਅੱਗ ਨੀ ਲੱਗਣੀ। ਗਏ ਤੇ ਕਿਤੇ ਨਹੀਂ ਸੀ, ਇੱਥੇ ਹੀ ਘਰੇ ਹੀ।
ਹਾਂ, ਮੈਂ ਆਖਣੀ ਨਿਆਣਿਆਂ ਨੂੰ ਕੋਈ ਨੀ ਇੱਧਰ ਕੋਈ ਕੁਸਕਿਆ ਉਹਦਾ ਕਿਤੇ।
ਨਹੀਂ ਨਹੀਂ, ਉਹ ਨਾ ਹਰਦੀਪ ਦੀ ਮੰਮੀ ਆਈ ਸੀਗੀ ਤੇ ਫਿਰ ਉਹ ਹੁਣੇ ਗਈ, ਹਜੇ ਥੋੜਾ ਚਿਰ ਹੋਇਆ ਵਾ।
ਅੱਛਾ।
ਤੁਸੀਂ ਬੰਬੀ ਤੋਂ ਆਏ ਜੇ?
ਬੰਬੀ ਤੋਂ ਆਈ ਆ ਨੀ ਭੈਣਾ, ਬੜੀ ਜਾਨ ਦੁਖੀ ਕਰਦੇ ਬੰਦੇ, ਕਦੀ ਚਾਹ ਦੇ ਜਾ, ਕਦੀ ਰੋਟੀ ਦੇ ਜਾ।
ਆ ਜਾਓ ਫਿਰ।
ਨਹੀਂ ਜਾਣਾ ਵਾ, ਮੈਂ ਵੀ ਕੋਈ ਕੰਮ ਕਰਨਾ ਵਾ। ਇੱਕ ਉੱਥੇ ਬੁੱਢਾ ਵਾ ਨਖੱਤਾ ਪੈਲੀ ਵਾਲਾ, ਬੜਾ ਸਤਾਉਂਦਾ। ਉਹ ਇਹਨੂੰ ਕਹਿ ਦਿੰਦਾ ਤਾਏ ਇਹਦੇ ਨੂੰ ਵੀ ਚਾਹ ਮੰਗਾ ਲਾ ਘਰੋਂ, ਕਦੀ ਲੱਸੀ ਮੰਗਾ ਲਾ, ਕਦੀ ਕੋਹ ਮੰਗਾ ਲਾ।
ਹੂੰ।
ਆ ਚੌਥਾ ਗੇੜਾ ਮੇਰਾ ਵੱਜ ਗਿਆ, ਅੰਦਰੀਆਂ ਲੱਤਾਂ ਰਹਿ ਜਾਂਦੀਆਂ।
ਉਹਦਾ ਨੀ ਕੋਈ ਦੇਣ ਆਉਂਦਾ ਘਰ ਉਹਨੂੰ ਕੋਈ ਚਾਹ ਪਾਣੀ?
ਉਹਦਾ ਕਿੰਨੇ ਆਉਣਾ ਵਾ, ਬਹੁਤੀਆਂ ਤੇ ਉਹ ਆਪਣੇ ਅੰਦਰ ਹੀ ਵੜ ਜਾਂਦੀਆਂ ਵਾ, ਤੇ ਹੁਣ ਦੁਪਹਿਰੇ ਮੈਨੂੰ ਜਾਣਾ ਪੈਣਾ ਉਹਦੀ ਚਾਹ ਰੋਟੀ ਦੇਣ ਬੁੱਢੇ ਦੀ, ਹੋਰ ਕਿਹਨੇ ਦੇਣੀ ਆ ਵਿਚਾਰੇ ਨੂੰ।
ਨਹੀਂ, ਚੱਲ ਕੋਈ ਗੱਲ ਨੀ ਆ, ਚੱਲ ਉਹ ਰੋਟੀ ਚਾਹ ਪਾਣੀ ਰੋਟੀ ਪਾਣੀ ਵੀ ਚਾਹੀਦਾ ਵਾ ਮਗਰ ਪਹੁੰਚਾਉਣਾ।
ਆਹ ਨਿਆਣੇ ਜਾਂਦੇ ਆ। ਆਹ ਤਾਂ ਹੀ ਤੇ ਮੈਂ
ਮੈਂ ਤਾਂ ਆਖਣ ਡਈ ਆ ਜਾਂਦੇ, ਪਾਣੀ ਪੀ ਕੇ ਜਾਂਦੇ।
ਨਹੀਂ, ਇੱਥੇ ਆ, ਇੱਧਰ ਆ, ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਅੱਛਾ, ਗੱਲ ਕਰਨੀ ਕੋਈ?
ਹਾਂ, ਇੱਥੇ ਬਹਿ ਜਾ। ਮਾਂ ਉਦਾਂ ਹੀ ਆਈ ਸੀ?
ਆਹੋ, ਓਦਾਂ ਹੀ ਆਈ ਸੀ, ਮਿਲਣ ਗਿਲਣ ਵਾਸਤੇ ਹੀ ਆਈ ਸੀਗੀ।
ਹਾਂ। ਅੱਛਾ, ਤੇ ਨਿਆਣੇ ਵੀ ਲਿਆਂਦੇ ਨਾਲ ਭਰਜਾਈ ਦੇ?
ਹਮ। ਭਤੀਜ ਆਈ ਸੀ ਛੋਟੀ ਜਿਹੀ ਏਡੀ ਕੁ, ਛੁੱਟੀ ਸੀ ਉਹਨੂੰ ਤੇ ਫਿਰ ਆਖਣ ਡਈ ਸੀ ਚੱਲ ਮੈਂ ਮਿਲ ਆਵਾਂ।
ਅੱਛਾ। ਆਹੋ ਆਂਦਾ ਉਹ ਵੀ ਇਹਦਾ ਮਨ ਦੁਖੀ ਹੁੰਦਾ, ਚੱਲ ਧਿਆਨ ਨੀ ਕਰਦੇ ਓਦਾਂ ਤੁਸੀਂ, ਮੈਂ ਲਾਇਆ ਹਿਸਾਬ ਤੁਹਾਡਾ ਵੀ ਹਨਾ।
ਨਹੀਂ, ਧਿਆਨ ਤੇ ਭੈਣ ਜੀ ਸਾਨੂੰ ਕਿਹੜਾ ਘੱਟ ਫਿਕਰ ਵਾ।
ਹਾਂ, ਕਿਤੇ ਇਹਨੂੰ ਕਿਤੇ ਗੁਰਦੁਆਰੇ ਛਿਆਟੇ ਕੋਈ ਕਿਤੇ ਆਂਦੇ ਲੋਕੀ, ਕਿਤੇ ਘੱਲ ਕੇ ਹੀ ਵੇਖ ਲੈ, ਘੱਲਦੀ ਤੇ ਤੂੰ ਮੈਨੂੰ, ਮੈਂ ਲਾਇਆ ਹਿਸਾਬ ਘੱਲਦੀ ਨੀ ਕਿਤੇ ਵਹੁਟੀ ਨੂੰ।
ਹਾਂ, ਨਹੀਂ, ਮੈਂ ਤੇ ਅੰਨੀ ਆ ਵੀ ਚੱਲ ਤੂੰ ਜਾਇਆ ਕਰ, ਉਹ ਆਪ ਹੀ ਨੀ ਕਿ ਜਾਂਦੀ।
ਆਹੋ। ਕਿਉਂ ਨੀ ਜਾਂਦੀ?
ਹੁਣ ਚੱਲ ਮੈਂ ਜੇ ਸ਼ਹਿਟੇ ਆਨੀ ਤੇ ਮੈਂ ਸ਼ਹਿਟੇ ਉਹਨੂੰ ਆਖੂੰ ਚੱਲ ਜਾ।
ਆਹੋ, ਉਹਨੂੰ ਘੱਲਿਆ ਕਰ, ਤੂੰ ਧਿਆਨ ਕਰਿਆ ਕਰ ਥੋੜਾ ਬਹੁਤਾ ਉਹਨਾਂ ਵੱਲ, ਆਪਣੇ ਪੁੱਤ ਵੱਲ ਵੇਖ ਨਾ।
ਪੁੱਤ ਵੱਲ ਤੇ ਦੇਖਦਾ ਹੀ ਆ ਹੁਣ ਭੈਣ ਜੀ, ਹੁਣ ਕੀ ਆਖਿਆ ਜਾਂਦਾ, ਹੁਣ ਨਹੁੰ ਧੀ ਨੂੰ ਥੋੜੀ ਆਖਿਆ ਜਾਂਦਾ ਵਾ ਵੀ ਤੇਰੇ ਵੱਲ ਅਸੀਂ ਧਿਆਨ ਨਹੀਂ ਕਰਦੇ।
ਤਾਂ ਹੀ ਤੇ ਕਿਹਾ ਵਾ। ਅੱਜ ਕੱਲ ਜ਼ਮਾਨਾ ਏਦਾਂ ਦਾ ਵਾ ਭੈਣ ਜੀ, ਜਦੋਂ ਉਮਰਾਂ ਲੰਘ ਜਾਂਦੀਆਂ ਬੜਾ ਪਛਤਾਉਣਾ ਪੈਂਦਾ ਈ ਮੁੜ ਕੇ, ਬੜਾ ਔਖਾ ਹੁੰਦਾ ਈ ਓ।
ਉਹ ਤੇ ਚੱਲ ਤੇਰੀ ਗੱਲ ਮੰਨਦੇ ਆ।
ਆਹੋ। ਮੇਰੀ ਭੈਣ ਦੇ ਇੱਕ ਦੇ 10 ਸਾਲ ਹੀ ਹੋਇਆ ਸੀ ਕਿਤੇ ਉਹਨਾਂ ਕੋਈ ਗੁਰਦੁਆਰਾ ਨਹੀਂ ਛੱਡਿਆ ਕਿਤੇ।
ਤੇ ਉਹੀ
ਉਹ ਫਿਰ ਇੱਥੇ ਖਡੂਰ ਸਾਹਿਬ ਵਾਲੇ ਬਾਬੇ ਕੋਲ ਉਹਨਾਂ ਨੇ ਦਵਾਈ ਖਾਧੀ ਫਿਰ। ਇੱਕ ਦੇ 9 ਸਾਲੀ ਹੋਇਆ, ਇੱਕ ਦੇ 10 ਸਾਲੀ ਹੋਇਆ ਈ।
ਤੇ ਚੱਲ ਮਹਾਰਾਜ ਤੇ ਵਿਸ਼ਵਾਸ ਰੱਖਿਆ ਸੀ ਉਹਨਾਂ ਨੇ ਤੇ ਦੇ ਹੀ ਦਿੱਤਾ ਮਹਾਰਾਜ ਨੇ।
ਆਹੋ, ਤਾਂ ਹੀ ਤੇ ਕਿਹਾ ਈ। ਆਹੋ, ਇਹਨੂੰ ਘੱਲਿਆ ਕਰ ਕਿਤੇ, ਏਦਾਂ ਨਾ ਅੰਦਰ ਵੜ ਕੇ ਨਾ ਨਹੁੰ ਸੱਸ ਬਹਿ ਰਿਆ ਕਰੋ। ਤੁਸੀਂ ਤੇ ਕਿਤੇ ਚੂੰ ਦੀ ਪੈ ਨੀ ਲਾਗੇ ਕਰਦੇ, ਕਿਤੇ ਸਾਡੇ ਘਰ ਖੱਪ ਖਾਨਾ ਪੈਂਦਾ, ਤੁਸੀਂ ਕਿਤੇ ਕੁਸਕਦੇ ਨੀ ਲਾਗੇ।
ਤੁਹਾਡੇ ਤੇ ਚੱਲ ਹੁਣ ਨਿਆਣੇ ਆ ਤੇ ਖੱਪ ਖਾ ਪੈਣਾ ਹੀ ਪੈਣਾ ਵਾ। ਤੇ ਹੁਣ ਸਾਡੇ ਵੀ ਘਰ ਕੋਈ ਨਿਆਣਾ ਹੋਵੇ ਨਿੱਕਾ ਜਿਹਾ ਤੇ ਉਹਦੇ ਨਾਲ ਆਰੇ ਲੱਗਾ ਰਹਿੰਦਾ ਬੰਦਾ, ਰੌਲਾ ਪਾਉਂਦਾ ਨਿਆਣੇ ਨੇ, ਕੱਲਿਆਂ ਸਿਆਣੇ ਬੰਦਿਆਂ ਨੇ ਕੀ ਰੌਲਾ ਪਾਉਣਾ।
ਆਹੋ, ਤੇ ਤੁਸੀਂ ਤੇ ਕਿਤੇ ਬਾਹਰ, ਮੈਂ ਤੇ ਬੜੀ ਵਾਰ ਅੱਜ ਝਾਤੀ ਮਾਰੀ, ਮੈਂ ਕਿਹਾ ਹੁਣ ਮੈਂ ਬੰਬੀ ਤੋਂ ਆਈ ਵੇਖਾਂ। ਚੱਲ ਤੂੰ ਮੈਨੂੰ ਇੱਥੇ ਟੱਕਰ ਪਈ। ਕੱਲ ਭਾਜੀ ਘਾਹ ਘੂ ਡਿਆ ਸੀ ਵੱਢਣ, ਤੁਹਾਡੇ ਖਲਾਰਾ ਬੜਾ ਪਿਆ ਸੀ ਬੂਹੇ ਗਾੜੀ।
ਆਹੋ, ਇਹ ਉਹਨਾਂ ਨੇ ਵੱਢਿਆ ਸੀ, ਕੱਲ ਦਾ ਵੱਢਿਆ ਸੀ।
ਮੈਂ ਤੇ ਉਦਣ ਕਰਾਈ ਸਫਾਈ, ਗੰਦ ਬੜਾ ਪਿਆ ਸੀ। ਤੇ ਚੱਲ ਭਾਜੀ ਨੀ ਅੰਤਰੀ ਚੰਗੀ, ਚੰਗਾ ਕੀਤਾ ਓਦਾਂ ਤੇ ਚੱਲ ਤੂੰ।
ਇਹ ਵੀ ਕੱਲ ਡਏ ਸੀ ਵੱਢਣ ਤੇ ਚੱਲ।
ਪਰ ਧਿਆਨ ਕਰਿਆ ਕਰੋ ਥੋੜਾ ਜਿਹਾ।
ਹਾਂ, ਵੱਢਿਆ ਗਿਆ ਵਾ। ਨਹੀਂ, ਧਿਆਨ ਤੇ ਅਸੀਂ ਕਰਦੇ ਆ, ਸਾਨੂੰ ਹੁਣ ਤੇਰੇ ਮਨ ਚ ਹੋਣਾ ਵੀ ਘਰੇ ਧਿਆਨ ਨਹੀਂ ਕਰਦੇ, ਧਿਆਨ ਤੇ ਅਸੀਂ ਕਰਦੇ ਆ, ਬਥੇਰਾ ਕਰੀਦਾ ਵਾ।
ਆਹੋ। ਆਹ ਵੇਖਣ ਵਾਲਿਆਂ ਨੂੰ ਤੇ ਫਿਰ ਇਹੋ ਹੀ ਹੋਣਾ ਵੀ ਸੱਸ ਧਿਆਨ ਨਹੀਂ ਕਰਦੀ ਪਈ।
ਆਹੋ, ਵੇਖਣ ਵਾਲੇ ਨੇ ਤੇ ਗੱਲਾਂ ਕਈ ਬਣਾ ਲੈਣੀਆਂ।
ਆਹੋ, ਹੁਣ ਉਹਨੇ ਤੇ ਤੁਸੀਂ ਘੱਲੋਗੇ ਤੇ ਉਹਨੇ ਜਾਣਾ ਕਿਤੇ।
ਹਾਂ, ਅੱਗੇ ਵੀ ਤੇ ਚੱਲ ਜਾਂਦੀ ਆ, ਅੱਗੇ ਵੀ ਤੇ ਜਾਂਦੀ ਆ।
ਆਹੋ, ਛਿਆਟੇ ਘਾਲ ਉਹਨੂੰ ਬਾਬੇ ਬੁੱਢੇ ਸਾਹਿਬ ਘੱਲਿਆ ਕਰੋ, ਬੜੀ ਨੇਚਾ ਦੇ ਨਾਲ ਜਾਣਾ ਪੈਂਦਾ। ਚਲੋ ਮਹਾਰਾਜ ਪੁੱਤ ਨੀ ਧੀ ਦਵੇ ਉਹਨੂੰ ਆਪਣੇ ਘਰ ਭਰੀ ਝੋਲੀ ਉੱਠੇ।
ਹਾਂ, ਨਹੀਂ ਤੇ ਉਹ ਨੇ ਵੀ ਚੱਲ ਮਹਾਰਾਜ ਕਿਤੇ ਤੋਰ ਹੀ ਤੋਰੇ। ਹਾਂ, ਵੀ ਤੋਰ ਤੁਰ ਪਏ, ਕੋਈ ਗੱਲ ਨੀ, ਧੀਆਂ ਕਿਹੜੀਆਂ ਮਾੜੀਆਂ ਵਾ।
ਆਹੋ, ਪੁੱਠੇ ਖੈਰ ਪਵੇ ਤੁਹਾਡੇ ਕਿਤੇ ਤੇ ਤੁਹਾਡੇ ਘਰ ਵੀ ਰੌਣਕ ਲੱਗੇ।
ਉਹ ਤੇ ਮਹਾਰਾਜ ਨੇ ਲਾਉਣੀ ਆ।
ਲਾਗੇ ਸੁੰਜ ਪਈ ਲੱਗਦੀ ਸਾਨੂੰ ਹੋਰ ਤਰ੍ਹਾਂ। ਤੇ ਤੂੰ ਧਿਆਨ ਕਰਿਆ ਕਰ, ਤੇ ਨਹੀਂ ਤੇ ਮੇਰੀ ਮੰਨ ਲਾ ਜਿਹੜੀ ਮੈਂ ਤੈਨੂੰ ਗੱਲ ਕਹੀ ਸੀ।
ਉਹ ਤੇ ਫਿਰ ਹੁੰਦਾ ਹੀ ਆ। ਕਿਹੜੀ ਗੱਲ ਆਖੀ ਸੀ ਤੂੰ ਮੈਨੂੰ ਤੇ?
ਮੈਂ ਤੈਨੂੰ ਆਖਿਆ ਸੀ ਵੀ ਮੈਂ ਕਰਾ ਦੇਣੀ ਆਪਣੀ ਭਤੀਜ ਦਾ।
ਨਹੀਂ, ਹਜੇ ਨਹੀਂ ਮੇਰਾ ਭੈਣ ਜੀ, ਹੁਣ ਤੂੰ ਆਪ ਸਿਆਣੀ ਆ, ਕਿਸ ਤਰ੍ਹਾਂ ਹੁਣ ਨਹੁੰ ਧੀ ਦੇ ਸਾਹਮਣੇ ਥੋੜੀ ਆਖਿਆ ਜਾਂਦਾ ਵਾ। ਨਹੀਂ ਨਹੀਂ, ਤੁਹਾਡੀਆਂ ਕਿਹੜੀਆਂ ਗੱਲਾਂ ਵਾ, ਤੁਸੀਂ ਤੇ ਗੱਲਾਂ ਕਰ ਹੀ ਲੈਣੀਆਂ ਹੁੰਦੀਆਂ ਵਾ। ਹੁਣ ਬਗਾਨੀ ਨਹੁੰ ਧੀ ਦੇ ਸਾਹਮਣੇ ਥੋੜੀ ਆਖਿਆ ਜਾਂਦਾ ਵਾ ਵੀ ਮੈਂ ਤੇਰੇ ਘਰ ਵਾਲੇ ਦਾ ਦੂਜਾ ਵਿਆਹ ਕਰਦਾ। ਕੋਈ ਨੀ, ਥੋੜਾ ਟਾਈਮ ਵੇਖਾਂਗੇ, ਮਹਾਰਾਜ ਨੇ ਦੇ ਹੀ ਦੇਣਾ ਵਾ। ਤੇਰੇ ਵਰਗੀ ਦਾ ਵੀ ਆਪੇ ਫਿਰ ਬਾਬਾ ਮੂੰਹ ਬੰਦ ਕਰੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਵਧੀਆ, ਆਸ ਕਰਦੇ ਹਾਂ ਤੁਸੀਂ ਵੀ ਬੜੇ ਵਧੀਆ ਹੋਵੋਗੇ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਉਣ ਡਏ ਸੀ ਕਿ ਦੁੱਖ ਧੀਆਂ ਦਾ ਵੀਡੀਓ ਕਿਉਂ ਨਹੀਂ ਆਈ, ਦੁੱਖ ਧੀਆਂ ਦਾ ਵੀਡੀਓ ਪਾਓ। ਤੇ ਕੁਝ ਕੁ ਸਾਡੀਆਂ ਆ ਪ੍ਰੋਬਲਮ ਸੀ, ਮੈਂਬਰਾਂ ਦੀ ਪ੍ਰੋਬਲਮ ਪੈ ਗਈ, ਉਹਦੇ ਕਰਕੇ ਸਾਡੇ ਕੋਲ ਵੀਡੀਓ ਸ਼ੂਟ ਨਹੀਂ ਕੀਤੀ ਗਈ। ਤੇ ਅੱਜ ਅਸੀਂ ਉਹ ਵੀਡੀਓ ਸ਼ੂਟ ਕਰ ਲਈ ਆ, ਜਿਹੜੀ ਕਿ ਕੱਲ ਤੁਹਾਨੂੰ 10 ਵਜੇ ਤੱਕ ਆ ਜਾਊਗੀ। ਤੇ ਹੁਣ ਅਸੀਂ ਲਗਾਤਾਰ ਵੀਡੀਓ ਪਾਵਾਂਗੇ ਤੇ ਸਾਰੇ ਭੈਣ ਭਰਾ ਪਹਿਲਾਂ ਵਾਂਗੂ ਸਾਡੀ ਵੀਡੀਓ ਨੂੰ ਪਿਆਰ ਕਰਨ ਤੇ ਸ਼ੇਅਰ ਕਰਨ ਤੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਤੇ ਨਾਲ ਦੀ ਨਾਲ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਤੁਸੀਂ ਕੁਛ ਕਹੋ।
ਕਹੋ ਭਾਜੀ, ਤੁਸੀਂ ਕਹੋ।
ਜਿਹੜੀ ਸਾਡੀ ਗਲਤੀ ਹੁੰਦੀ, ਸਾਨੂੰ ਵੀ ਦੱਸਿਆ ਕਰੋ, ਜਾਂ ਕਿ ਜੋ ਸਾਡੀ ਗਲਤੀ ਦਾ ਪਤਾ ਲੱਗਿਆ ਆਪਾਂ ਉਹਨੂੰ ਸੁਧਾਰੀਏ।
ਸੁਧਾਰੀਏ, ਕੀ ਗੱਲ ਆ ਜੀ।
ਸਾਨੂੰ ਮੋਟੀਵੇਟ ਕਰੋ, ਜੋ ਵੀ ਤੁਸੀਂ ਦੱਸੋਗੇ ਅਸੀਂ ਉਸ ਹਿਸਾਬ ਨਾਲ ਅੱਗੇ ਚੱਲਾਂਗੇ। ਤੇ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਕਰੋ, ਦੇਖੋ ਇਹਨੂੰ ਤੇ ਚੈਨਲ ਦਾ ਆਨੰਦ ਮਾਣੋ।
ਸਾਰੇ ਜਣੇ ਸਬਸਕ੍ਰਾਈਬ ਕਰ ਸਕਦੇ, ਤੁਸੀਂ ਕਰੋ।
ਹਾਂ।
ਆਪਣੇ ਗਾਂਹ ਜਿਹੜੇ ਵੀ ਤੁਹਾਡੇ ਜਿੰਨੇ ਵੀ ਰਿਸ਼ਤੇਦਾਰ ਆ, ਭੈਣ ਭਾਈ ਆ, ਸਾਰਿਆਂ ਨੂੰ ਕਹਿਣ ਵੀ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰੋ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।